ਮੈਂ ਜਸਵੀਰ ਸਿੰਘ ਔਜਲਾ, ਪਿੰਡ ਕਰੌਦੀਆਂ, ਤਹਿਸੀਲ ਪਾਇਲ, ਡਿਸਟ੍ਰਿਕਟ Ludhiana ਤੋਂ। ਮੈਂ Agriculture ਸ਼ੁਰੂ ਕਰਨ ਤੋਂ ਬਾਅਦ ਫਿਰ ਤਿੰਨ ਏਕੜ ਉੱਨੀ ਸੌ ਨੜਿਨਵੇਂ 'ਚ ਲੀਜ਼ 'ਤੇ ਲੈ ਕੇ ਮੱਛੀ ਫਾਰਮ ਸ਼ੁਰੂ ਕੀਤਾ। ਜਿਹੜਾ ਮੱਛੀ ਫਾਰਮ ਸ਼ੁਰੂ ਕੀਤਾ, ਉਹ ਮੇਰੇ ਭਰਾ ਬੰਦ ਕਰਨ ਲੱਗਿਆ ਸੀ, ਅਸੀਂ ਉਹ 'ਤੇ ਤਜਰਬਾ ਕਰਨ ਦੇ ਤੌਰ 'ਤੇ ਸ਼ੁਰੂ ਕੀਤਾ ਅਤੇ ਮੇਰੇ ਲਈ ਉਹ ਵਰਦਾਨ ਸਾਬਤ ਹੋਇਆ ਅਤੇ ਅੱਜ ਵੱਧਦੇ ਵੱਧਦੇ ਅਸੀਂ ਸਤਾਈ ਏਕੜ 'ਚ ਬਹੁਤ ਵਧੀਆ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਕਦੇ ਡਾਊਨਫਾਲ ਆਉਂਦਾ ਤਾਂ ਹੋਰ ਗੁਰੂ ਅੰਗਦ ਦੇਵ ਵੈਟਰਨਰੀ ਤੋਂ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ ਅਸੀਂ fish pickle, fish ball, fish cutlet try ਕੀਤਾ। ਉਹ ਸਾਡਾ ਫਿਸ਼ ਪਿਕਲ ਬੜਾ ਵਧੀਆ ਫੇਮਸ ਆ, ਕਰੌਦੀਆਂ ਫਰੈਸ਼ ਫੂਡ ਦੇ ਨਾਂ 'ਤੇ ਵੇਚਦੇ ਹਾਂ। ਫਿਰ ਸਾਨੂੰ ਸਬੱਬ ਮਿਲ ਗਿਆ ਕਿ ਮੰਡੀ ਬੋਰਡ ਨੇ ਸਾਡੇ ਲੁਧਿਆਣੇ ਇੱਕ ਮੰਡੀ ਬਣਾਈ, ਫਿਸ਼ ਮਾਰਕੀਟ, ਉਹ 'ਚ ਜਾਣ ਦਾ ਸਬੱਬ ਮਿਲਿਆ ਅਤੇ ਸਾਡਾ ਮੰਨ ਲਓ ਵੀ ਫਾਰਮਿੰਗ ਦਾ ਕਾਫੀ ਸਾਨੂੰ ਪ੍ਰੋਫਿਟ ਹੋ ਗਿਆ। ਅਸੀਂ ਉਹੀ ਮਾਲ ਆਪਣਾ ਜੋ ਵਿਚੋਲੇ ਨੂੰ ਵੇਚਦੇ ਸੀ, ਉਹੀ ਸਾਡਾ ਡਾਇਰੈਕਟ ਮਾਰਕੀਟ ਹੋ ਗਿਆ। ਅਤੇ ਇਹ ਸਾਨੂੰ ਇਹ ਜਿਹੜੀ ਜਿਹੜਾ ਵੀ ਸਾਡਾ ਵਧਾਰਾ ਹੋਇਆ, ਇਹ ਹੋਇਆ ਕਲੱਬਾਂ ਨਾਲ। ਅੱਜ ਜਿਹੋ ਜਿਹੇ ਇਹੋ ਜਿਹੇ ਫੰਕਸ਼ਨ ਚੱਲਦੇ ਨੇ, ਮੈਂ ਬਹੁਤ ਧੰਨਵਾਦ ਕਰਦਾ krishi jagran ਅਤੇ ਮਹਿੰਦਰਾ ਟਰੈਕਟਰ ਦਾ ਕਿ ਜਿਹੜਾ ਨਾ ਉਪਰਾਲਾ ਕੀਤਾ। ਮੈਂ ਆਸ ਕਰਦਾ ਕਿ ਅੱਗੋਂ ਵੀ ਇੱਦਾਂ ਦੇ ਇਹ ਉਪਰਾਲੇ ਕਰਕੇ ਹੋਰ ਫਾਰਮਰ ਨੂੰ ਅੱਗੇ ਲਿਆਉਣਗੇ। ਧੰਨਵਾਦ।